ਜੈਲਸੀ ਜਿਹਨੂੰ ਆਪਾਂ ਕਹਿੰਦੇ, ਜਦੋਂ ਬੰਦਾ ਜੈਲਸੀ ਦਾ ਸ਼ਿਕਾਰ ਹੁੰਦਾ, ਬੰਦੇ ਦਾ ਅੰਦਰ ਖਿੰਡਦਾ ਹੈ। ਤੁਸੀਂ ਕਿਸੇ ਦੀ ਚੀਜ਼ ਵੇਖ ਕੇ ਦੁਖੀ ਹੋਗੇ, ਨੁਕਸਾਨ ਆਪਣਾ, ਅਗਲੇ ਨੂੰ ਕੋਈ ਫਰਕ ਨਹੀਂ ਪੈਣਾ। ਕਦੀ ਹੁੰਦਾ ਨਾ ਕਿਸੇ ਦੀ ਤਰੱਕੀ, ਅੱਛਾ ਕਿਸੇ ਦੀ ਤਰੱਕੀ ਵੇਖ ਕੇ ਨਾ ਅੰਦਰੋਂ ਇਦਾਂ ਅਰਦਾਸ ਕਰੋ, ਮਹਾਰਾਜ ਕੁੱਲ ਦਾ ਭਲਾ ਕਰੀ ਸੱਚਿਆ ਪਾਤਸ਼ਾਹ, ਜੇ ਇਹਨਾਂ ਦੇ ਘਰ 'ਚ ਗੱਡੀ ਆਈ, ਟਰੈਕਟਰ ਆਇਆ, ਮਹਾਰਾਜ ਸਾਰਿਆਂ ਤੇ ਕਿਰਪਾ ਕਰਿਓ, ਜੇ ਇਹਨਾਂ ਦਾ ਪੁੱਤ ਲੈ, ਇਦਾਂ ਕਹੋ, ਤੁਹਾਡੇ ਮਨ ਨੂੰ ਠੰਡ ਪਊਗੀ। ਜੇ ਆਪਾਂ ਤਾਂ ਹਾਏ ਇਹ ਕਿੱਦਾਂ ਅੱਗੇ ਲੰਘ ਗਏ, ਹਾਏ ਅਸੀਂ ਕਿੱਦਾਂ ਪਿੱਛੇ ਰਹਿ ਗਏ, ਇਹਦੇ ਨਾਲ ਕੀ ਫਰਕ ਪੈਣਾ ਭਲਾ? ਉਹਨਾਂ ਦੀ ਗੱਡੀ ਖਰਾਬ ਹੋ ਜਾਣੀ ਤੁਹਾਡੇ ਕਹਿਣਾ ਭਲਾ? ਉਹਨਾਂ ਦੇ ਉਹਦਾ ਅਗਲੇ ਸਾਲ ਫੇਰ ਇੱਕ ਨਵੀਂ ਗੱਡੀ ਲੈ ਆਉਣਾ, ਤੇ ਆਪਣਾ ਹੋ ਸਕਦਾ ਮੁੜ ਕੇ ਡਾਕਟਰ ਕਹੇ ਕਿ ਤੁਹਾਡੇ ਤੇ ਅੰਦਰ ਤੇਜ਼ਾਬ ਜਿਹਾ ਬਣਨ ਲੱਗ ਪਿਆ ਬਈ। ਹਾਂਜੀ, ਉਹ ਤੇਜ਼ਾਬ ਬਹੁਤਾ ਅੱਜ ਕੱਲ੍ਹ ਇਦਾਂ ਹੀ ਬਣ ਰਿਹਾ ਪਿਆਰਿਓ, ਅੜਾ ਤੇਜ਼ਾਬੀ ਮਾਦਾ ਹੋ ਗਿਆ ਨਾ ਬੰਦੇ ਦਾ, ਐਸਿਡ ਬਣ ਰਿਹਾ, ਇਹ ਪ੍ਰੋਬਲਮ ਆ ਬਹੁਤ ਵੱਡੀ। ਖੁਸ਼ ਰਹਿਣ ਦੀ ਆਦਤ ਪਾਓ, ਹੱਸੋ ਜ਼ਿੰਦਗੀ 'ਚ। ਤੁਹਾਡੇ ਨਾਲ ਕਿਸੇ ਦੀ ਨਹੀਂ ਵੀ ਬਣਦੀ ਨਾ, ਉਹਦੀ ਵੀ ਚੰਗੀ ਖਬਰ ਸੁਣੇ ਨਾ ਤੁਸੀਂ ਤੇ ਕਹੋ ਸ਼ੁਕਰ ਹੈ, ਭਾਵੇਂ ਨਹੀਂ ਬਣਦੀ ਨਾ ਮੇਰੀ ਉਹਦੇ ਨਾਲ, ਮਹਾਰਾਜ ਭਲਾ ਕਰੇ ਉਹਦਾ ਵੀ।